ਮੈਂ ਪੋਲਿਊਸ਼ਨ ਕੰਟਰੋਲ ਬੋਰਡ ਤਰਨਤਾਰਨ ਤੋਂ ਜੀ ਐਸਡੀਓ ਪਵਨ ਸ਼ਰਮਾ। ਅੱਜ ZIRA ਵਿੱਚ ਸਾਡੇ ਵੱਲੋਂ ਚਾਈਨਾ ਡੋਰ ਤੇ ਚੈਕਿੰਗ ਕੀਤੀ ਗਈ ਹੈ ਜੀ, ਇੰਸਪੈਕਸ਼ਨ ਕੀਤੀਆਂ ਗਈਆਂ ਨੇ। ਇਹ ਸਰਪ੍ਰਾਈਜ਼ ਇੰਸਪੈਕਸ਼ਨਸ ਲਈ ਹੈ। ਇਹਦੇ ਵਿੱਚ ਸਾਨੂੰ ਸਟੇਟ ਵੱਲੋਂ ਜਿਹੜੀ ਇੱਕ ਹੈਲਪਲਾਈਨ ਨੰਬਰ ਚਾਈਨਾ ਡੋਰ ਦਾ ਚਲਾਇਆ ਗਿਆ ਜੀ, ਉਹਦੇ ਤੇ ਸਾਨੂੰ ਚਾਰ ਕੰਪਲੇਂਟਾਂ ਮਿਲੀਆਂ ਸੀ ZIRA ਤੋਂ ਜੀ। ਉਹਦੇ ਵਿੱਚ ਅਸੀਂ ਆਪਣੇ ਵੱਲੋਂ ਇੰਸਪੈਕਸ਼ਨਸ ਕੀਤੀਆਂ ਜੀ। ਉਹਦੇ ਵਿੱਚ ਚਾਈਨਾ ਡੋਰ ਦੇ ਇੱਕ ਦੁਕਾਨ ਤੋਂ ਦੋ ਗੱਟੂ ਮਿਲੇ ਜੀ ਤੇ ਅਸੀਂ ਉਹਨਾਂ ਨੂੰ ਜ਼ਬਤ ਕਰ ਲਿਆ ਗਿਆ ਜੀ, ਸਾਡੇ ਵੱਲੋਂ ਜ਼ਬਤ ਕਰ ਲਿਆ ਗਿਆ ਜੀ। ਜ਼ਬਤ ਕਰਕੇ ਇਹ ਸਾਡੀ ਜਿਹੜੀ ਨਾਲ ਟੀਮ ਹੈਗੀ ਹੈ ਜੀ, ਐਮਸੀ ZIRA ਦੇ ਨਾਲ ਮੁਲਾਜ਼ਮ ਨੇ ਸਾਡੇ, ਤੇ ਇਹ ਜ਼ਬਤ ਕਰਕੇ ਅਸੀਂ ਇਹਨਾਂ ਦੇ ਜੋ ਬਣਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਏਗੀ ਜੀ। ਬਾਕੀ ਇਹ police ਨੂੰ ਵੀ ਅਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਐਕਸਪਲੇਨ ਕਰਾਂਗੇ ਜੀ ਵੀ ਇਹ ਕਿਵੇਂ ਕਿਵੇਂ ਇਹਨਾਂ ਦੀ ਚੋਰੀ ਫੜੀ ਜਾਵੇ ਜੀ, ਜਿਵੇਂ ਇਹ ਕਿਤੇ ਗੋਦਾਮ ਤੇ ਰੱਖ ਦਿੰਦੇ ਆ ਜਾਂ ਕਿਸੇ ਦੇ ਘਰੇ ਛੁਪਾ ਦਿੰਦੇ ਆ ਜੀ। ਬਾਕੀ police ਆਪਣੇ ਵੱਲੋਂ ਵੀ ਕੋਸ਼ਿਸ਼ ਕਰ ਰਹੀ ਹੈ ਚਾਈਨਾ ਡੋਰ ਫੜਨ ਦੀ ਜੀ। ਤੇ ਬਾਕੀ ਸਰਕਾਰ ਦੀਆਂ ਬਹੁਤ ਸਖਤ ਹਦਾਇਤਾਂ ਹੋਈਆਂ ਪਈਆਂ ਜੀ, ਇਹ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਏ ਜੀ। ਇਹਦੇ ਨਾਲ ਆਪਣੇ ਹੀ ਘਰਾਂ ਦੇ ਬੱਚੇ, ਆਪਣੇ ਹੀ ਪਰਿਵਾਰਾਂ ਦੇ ਬੱਚੇ ਹੋ ਗਏ ਜੀ, ਪਰਿਵਾਰਕ ਮੈਂਬਰ ਹੋ ਗਏ ਜੀ, ਪਸ਼ੂ, ਜੀਵ ਜੰਤੂ, ਇਹਨਾਂ ਨੂੰ ਸਾਰਿਆਂ ਨੂੰ ਇਹਨਾਂ ਨੂੰ ਨੁਕਸਾਨ ਹੋ ਰਿਹਾ ਜੀ। ਤੇ ਇਸ ਤੋਂ ਬਚਾਉਣ ਵਾਸਤੇ ਸਰਕਾਰ ਨੇ ਇਹ ਚੀਜ਼ ਬੈਨ ਕੀਤੀ ਹੈ ਜੀ। ਤੇ ਇਹ ਬਣਦੀ ਪਲਾਸਟਿਕ ਦੀ ਹੈ ਜੀ, ਤੁਹਾਨੂੰ ਪਤਾ ਹੋਏਗਾ ਜੀ, ਪਲਾਸਟਿਕ ਦੇ ਉੱਤੇ ਇੱਕ ਮੈਟੈਲਿਕ ਲੇਅਰ ਚੜ੍ਹਾਈ ਹੁੰਦੀ ਹੈ ਜੀ। ਮੈਟੈਲਿਕ ਲੇਅਰ ਦਾ ਜਿਹੜਾ ਚੜ੍ਹਾਉਣ ਦਾ ਮੇਨ ਕਾਰਨ ਹੈ ਜੀ ਵੀ ਇਹ ਟੁੱਟਦੀ ਨਹੀਂ ਛੇਤੀ ਜੀ। ਦੂਸਰਾ ਮੈਟੈਲਿਕ ਲੇਅਰ ਦੇ ਨਾਲ ਇੱਕ ਨੁਕਸਾਨ ਹੈ ਜੀ, ਇਹ ਤਾਰਾਂ ਦੇ ਜਿਹੜੀ ਬਿਜਲੀ ਦੀ ਤਾਰਾਂ ਤੇ ਡਿੱਗ ਕੇ ਉਹਦੇ ਨਾਲ ਕਰੰਟ ਪਾਸ ਕਰਦੀ ਹੈ ਜੀ। ਕਰੰਟ ਦੀ ਸਪਲਾਈ ਤਾਰਾਂ ਡੋਰ ਦੇ ਵਿੱਚ ਆ ਜਾਂਦੀ ਹੈ, ਉਹਦੇ ਨਾਲ ਕਰੰਟ ਸ਼ੋਰਟ ਸਰਕਟ ਹੋਣ ਨਾਲ ਕਾਫੀ ਜਗ੍ਹਾ ਨੁਕਸਾਨ ਵੀ ਹੋਇਆ ਹੈ ਜੀ, ਕਾਫੀ ਡੈਥ ਵੀ ਹੋ ਚੁੱਕੀਆਂ ਹਜੇ ਤੱਕ ਜੀ। ਇਸ ਕਰਕੇ ਸਰਕਾਰ ਇਸ ਦੇ ਪ੍ਰਤੀ ਬਹੁਤ ਸਖਤੀ ਵਰਤ ਰਹੀ ਹੈ ਜੀ। ਬਹੁਤ ਸਾਰੇ ਪੰਜਾਬ ਦੇ ਵਿੱਚ ਹੀ ਇਹਦੀ ਚੈਕਿੰਗ ਕੀਤੀਆਂ ਜਾ ਰਹੀਆਂ ਜੀ, ਇਹ ਤੇ FIRs ਹੋ ਰਹੀਆਂ ਜੀ ਸਾਰੀਆਂ ਜੀ, ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। ਇਹ ਤੇ 10,000 ਤੋਂ ਲੈ ਕੇ 15 ਲੱਖ ਤੱਕ ਦਾ ਜੁਰਮਾਨਾ ਵੀ ਸਰਕਾਰ ਵੱਲੋਂ ਲਗਾਇਆ ਗਿਆ ਹੈ। ਮੈਂ ਪੋਲਿਊਸ਼ਨ ਕੰਟਰੋਲ ਬੋਰਡ ਤਰਨਤਾਰਨ ਤੋਂ ਜੀ ਐਸਡੀਓ ਪਵਨ ਸ਼ਰਮਾ। ਅੱਜ ZIRA ਵਿੱਚ ਸਾਡੇ ਵੱਲੋਂ ਚਾਈਨਾ ਡੋਰ ਤੇ ਚੈਕਿੰਗ ਕੀਤੀ ਗਈ ਹੈ ਜੀ, ਇੰਸਪੈਕਸ਼ਨ ਕੀਤੀਆਂ ਗਈਆਂ ਨੇ। ਇਹ ਸਰਪ੍ਰਾਈਜ਼ ਇੰਸਪੈਕਸ਼ਨਸ ਲਈ ਹੈ। ਇਹਦੇ ਵਿੱਚ ਸਾਨੂੰ ਸਟੇਟ ਵੱਲੋਂ ਜਿਹੜੀ ਇੱਕ ਹੈਲਪਲਾਈਨ ਨੰਬਰ ਚਾਈਨਾ ਡੋਰ ਦਾ ਚਲਾਇਆ ਗਿਆ ਜੀ, ਉਹਦੇ ਤੇ ਸਾਨੂੰ ਚਾਰ ਕੰਪਲੇਂਟਾਂ ਮਿਲੀਆਂ ਸੀ ZIRA ਤੋਂ ਜੀ। ਉਹਦੇ ਵਿੱਚ ਅਸੀਂ ਆਪਣੇ ਵੱਲੋਂ ਇੰਸਪੈਕਸ਼ਨਸ ਕੀਤੀਆਂ ਜੀ। ਉਹਦੇ ਵਿੱਚ ਚਾਈਨਾ ਡੋਰ ਦੇ ਇੱਕ ਦੁਕਾਨ ਤੋਂ ਦੋ ਗੱਟੂ ਮਿਲੇ ਜੀ ਤੇ ਅਸੀਂ ਉਹਨਾਂ ਨੂੰ ਜ਼ਬਤ ਕਰ ਲਿਆ ਗਿਆ ਜੀ, ਸਾਡੇ ਵੱਲੋਂ ਜ਼ਬਤ ਕਰ ਲਿਆ ਗਿਆ ਜੀ। ਜ਼ਬਤ ਕਰਕੇ ਇਹ ਸਾਡੀ ਜਿਹੜੀ ਨਾਲ ਟੀਮ ਹੈਗੀ ਹੈ ਜੀ, ਐਮਸੀ ZIRA ਦੇ ਨਾਲ ਮੁਲਾਜ਼ਮ ਨੇ ਸਾਡੇ, ਤੇ ਇਹ ਜ਼ਬਤ ਕਰਕੇ ਅਸੀਂ ਇਹਨਾਂ ਦੇ ਜੋ ਬਣਦੀ ਕਾਰਵਾਈ ਸਾਡੇ ਵੱਲੋਂ ਕੀਤੀ ਜਾਏਗੀ ਜੀ। ਬਾਕੀ ਇਹ police ਨੂੰ ਵੀ ਅਸੀਂ ਥੋੜ੍ਹਾ ਜਿਹਾ ਉਹਨਾਂ ਨੂੰ ਐਕਸਪਲੇਨ ਕਰਾਂਗੇ ਜੀ ਵੀ ਇਹ ਕਿਵੇਂ ਕਿਵੇਂ ਇਹਨਾਂ ਦੀ ਚੋਰੀ ਫੜੀ ਜਾਵੇ ਜੀ, ਜਿਵੇਂ ਕਿਤੇ ਗੋਦਾਮ ਤੇ ਰੱਖ ਦਿੰਦੇ ਆ ਜਾਂ ਕਿਸੇ ਦੇ ਘਰੇ 'ਚ ਪਾ ਦਿੰਦੇ ਆ ਜੀ। ਬਾਕੀ police ਆਪਣੇ ਵੱਲੋਂ ਵੀ ਕੋਸ਼ਿਸ਼ ਕਰ ਰਹੀ ਹੈ ਚਾਈਨਾ ਡੋਰ ਫੜਨ ਦੀ ਜੀ। ਤੇ ਬਾਕੀ ਸਰਕਾਰ ਦੀਆਂ ਬਹੁਤ ਸਖਤ ਹਦਾਇਤਾਂ ਹੋਈਆਂ ਪਈਆਂ ਜੀ, ਇਹ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਏ ਜੀ। ਇਹਦੇ ਨਾਲ ਆਪਣੇ ਹੀ ਘਰਾਂ ਦੇ ਬੱਚੇ, ਆਪਣੇ ਹੀ ਪਰਿਵਾਰਾਂ ਦੇ ਬੱਚੇ ਹੋ ਗਏ ਜੀ, ਪਰਿਵਾਰਕ ਮੈਂਬਰ ਹੋ ਗਏ ਜੀ, ਪਸ਼ੂ, ਜੀਵ ਜੰਤੂ, ਇਹਨਾਂ ਨੂੰ ਸਾਰਿਆਂ ਨੂੰ ਇਹਨਾਂ ਨੂੰ ਨੁਕਸਾਨ ਹੋ ਰਿਹਾ ਜੀ। ਤੇ ਇਸ ਤੋਂ ਬਚਾਉਣ ਵਾਸਤੇ ਸਰਕਾਰ ਨੇ ਇਹ ਚੀਜ਼ ਬੈਨ ਕੀਤੀ ਹੈ ਜੀ। ਤੇ ਇਹ ਬਣਦੀ ਪਲਾਸਟਿਕ ਦੀ ਹੈ ਜੀ, ਤੁਹਾਨੂੰ ਪਤਾ ਹੋਏਗਾ ਜੀ। ਪਲਾਸਟਿਕ ਦੇ ਉੱਤੇ ਇੱਕ ਮੈਟੈਲਿਕ ਲੇਅਰ ਚੜ੍ਹਾਈ ਹੁੰਦੀ ਹੈ ਜੀ। ਮੈਟੈਲਿਕ ਲੇਅਰ ਦਾ ਜਿਹੜਾ ਚੜ੍ਹਾਉਣ ਦਾ ਮੇਨ ਕਾਰਨ ਹੈ ਜੀ ਵੀ ਇਹ ਟੁੱਟਦੀ ਨਹੀਂ ਛੇਤੀ ਜੀ। ਦੂਸਰਾ, ਮੈਟੈਲਿਕ ਲੇਅਰ ਦੇ ਨਾਲ ਇੱਕ ਨੁਕਸਾਨ ਹੈ ਜੀ, ਇਹ ਤਾਰਾਂ ਦੇ ਜਿਹੜੀ ਬਿਜਲੀ ਦੀ ਤਾਰਾਂ ਤੇ ਡਿੱਗ ਕੇ ਉਹਦੇ ਨਾਲ ਕਰੰਟ ਪਾਸ ਕਰਦੀ ਹੈ ਜੀ। ਕਰੰਟ ਦੀ ਸਪਲਾਈ ਤਾਰਾਂ ਡੋਰ ਦੇ ਵਿੱਚ ਆ ਜਾਂਦੀ ਹੈ ਜੀ। ਉਹਦੇ ਨਾਲ ਕਰੰਟ ਸ਼ਾਰਟ ਸਰਕਟ ਹੋਣ ਨਾਲ ਕਾਫੀ ਜਗ੍ਹਾ ਨੁਕਸਾਨ ਵੀ ਹੋਇਆ ਹੈ ਜੀ, ਕਾਫੀ ਡੈਥ ਵੀ ਹੋ ਚੁੱਕੀਆਂ ਹਜੇ ਤੱਕ ਜੀ। ਇਸ ਕਰਕੇ ਸਰਕਾਰ ਇਸ ਦੇ ਪ੍ਰਤੀ ਬਹੁਤ ਸਖਤੀ ਵਰਤ ਰਹੀ ਹੈ ਜੀ। ਬਹੁਤ ਸਾਰੇ ਪੰਜਾਬ ਦੇ ਵਿੱਚ ਹੀ ਇਹਦੀ ਚੈਕਿੰਗ ਕੀਤੀਆਂ ਜਾ ਰਹੀਆਂ ਜੀ, ਇਹ ਤੇ FIRs ਹੋ ਰਹੀਆਂ ਜੀ ਸਾਰੀਆਂ ਜੀ, ਤੇ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ। ਇਹ ਤੇ 10,000 ਤੋਂ ਲੈ ਕੇ 15 ਲੱਖ ਤੱਕ ਦਾ ਜੁਰਮਾਨਾ ਵੀ ਸਰਕਾਰ ਵੱਲੋਂ ਲਗਾਇਆ ਗਿਆ ਹੈ।